ਨਾਮ ਆ ਤੁਹਾਡਾ?
ਮਨਪ੍ਰੀਤ ਕੌਰ ਜੀ।
ਕਿਹੜਾ ਪਿੰਡ ਹੈ?
ਬਨਭੌਰਾ।
ਤੁਸੀਂ ਪਹਿਲੀ ਵਾਰੀ ਵੋਟ ਪਾਈ ਹੈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਵੋਟ ਪਾ ਕੇ ਜੀ?
ਸਾਨੂੰ ਜੀ ਬਹੁਤ ਖੁਸ਼ੀ ਹੋ ਰਹੀ ਹੈ ਵੋਟ ਪਾ ਕੇ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਹਾਡੇ ਜਿਹੜੇ ਨੌਜਵਾਨ ਨੇ, ਕੁੜੀਆਂ ਹਜੇ ਤੱਕ ਨਹੀਂ ਵੋਟ ਪਾਉਣ ਆਈਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਨੌਜਵਾਨ ਭਰਾ ਸਾਰੇ ਵੀ ਘਰੇ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਤੇ ਆਪਣੀ ਵੋਟ ਜ਼ਰੂਰ ਪਾਉਣ।
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਸਰ।
ਪਿੰਡ?
ਪਿੰਡ ਬਨਭੌਰਾ ਜੀ।
ਤੁਸੀਂ ਪਹਿਲੀ ਵਾਰੀ ਵੋਟ ਪਾਈ ਹੈ, ਕਿਵੇਂ ਮਤਲਬ ਲੱਗ ਰਿਹਾ ਹੈ?
ਬਹੁਤ ਖੁਸ਼ੀ ਆਈ ਪਹਿਲੀ ਵਾਰ ਵੋਟ ਪਾ ਕੇ। ਮੈਂ ਇਹੀ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਜਿਹੜੇ ਵੋਟ ਹਾਲੇ ਤੱਕ ਨਹੀਂ ਪਾਈ, ਆ ਕੇ ਜ਼ਰੂਰ ਪਾਓ, ਜਿਹੜੇ ਘਰੇ ਬੈਠੇ ਨੇ।
ਤਾਂ ਤੁਸੀਂ ਅੱਜ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਅਮਰਗੜ੍ਹ ਹਲਕੇ ਦੇ ਵਿੱਚ ਬਾਗੜੀਆਂ ਦੇ ਵਿੱਚ ਪਹੁੰਚੇ ਪੋਲਿੰਗ ਬੂਥ ਦੇ ਉੱਤੇ 192 ਦੇ, ਕਿੱਦਾਂ ਦਾ ਮਾਹੌਲ ਹੈ ਮਤਲਬ ਹਲਕੇ ਦੇ ਵਿੱਚ ਇਲੈਕਸ਼ਨ ਦਾ ਜੀ?
ਬਹੁਤ ਹੀ ਸ਼ਾਂਤੀਪੂਰਵਕ ਮਾਹੌਲ ਹੈ ਜੀ ਤੇ ਸਾਡੀ ਹਰੇਕ ਪੋਲਿੰਗ ਸਟੇਸ਼ਨ, ਪੋਲਿੰਗ ਬੂਥਾਂ ਤੇ ਸਫੀਸ਼ੀਐਂਟ ਫੋਰਸ ਲੱਗੀ ਹੋਈ ਹੈ। ਕਿਸੇ ਤਰ੍ਹਾਂ ਦੀ ਇਸ ਹਲਕੇ ਦੇ ਵਿੱਚ ਸ਼ਿਕਾਇਤ ਨਹੀਂ ਹੈ। ਐਸਐਸਪੀ ਸਾਹਿਬ ਨੇ ਬਕਾਇਦਾ ਆਪਣੇ ਅਫਸਰਾਂ ਨੂੰ ਏਰੀਆ ਵੰਡ ਕੇ ਦਿੱਤਾ ਹੋਇਆ, ਐਸਪੀਜ਼ ਨੂੰ, ਡੀਐਸਪੀ, ਐਸਐਚਓ ਸਾਰਿਆਂ ਨੂੰ। ਸਾਰੇ ਹੀ ਆਪੋ ਆਪਣੇ ਇਲਾਕੇ ਦੇ ਵਿੱਚ ਜਿਹੜੇ ਪੈਟਰੋਲਿੰਗ ਕਰ ਰਹੇ ਨੇ ਔਰ ਬੜੀ ਪੀਸਫੁਲੀ ਮਾਹੌਲ ਦੇ ਵਿੱਚ ਜਿਹੜੀਆਂ ਵੋਟਾਂ ਪੋਲ ਹੋ ਰਹੀਆਂ ਨੇ।
ਸਰ, ਵੋਟਾਂ ਦੀ ਜਿਹੜੀ ਘੱਟ ਪੋਲਿੰਗ ਹੈ, ਇਹ ਕਿੱਦਾਂ ਦੇਖ ਰਹੇ ਹੋ? ਕਾਫੀ ਲੋਕ ਮਤਲਬ ਹਜੇ ਵੀ ਜਿਹੜਾ ਗਰਮੀ ਦਾ ਬਹੁਤ ਅਸਰ ਹੈ ਇਸ ਚੀਜ਼
ਦੇਖੋ, ਜੇ 11 ਵਜੇ ਆ, 11 ਚ 30 ਤੋਂ 32% ਜਿਹੜੀ ਇੱਥੇ ਪੋਲਿੰਗ ਹੋਈ ਹੈ, ਠੀਕ ਪੋਲਿੰਗ ਹੋ ਰਹੀ ਹੈ ਤੇ ਸ਼ਾਮ ਦੇ 6 ਵਜੇ ਤੱਕ ਦਾ ਟਾਈਮ ਹੈ ਤੇ ਉਮੀਦ ਹੈ ਕਿ ਅੱਛੀ ਪੋਲਿੰਗ ਜਿਹੜੀ ਹੋਏਗੀ।
ਕੀ ਅਪੀਲ ਕਰਦੇ ਹੋ ਜਿਹੜੇ ਵੋਟ ਲੋਕ ਨਹੀਂ ਹਜੇ ਤੱਕ ਪਾਉਣ ਆਏ ਜੀ ਉਹਨਾਂ ਲਈ?
ਲੋਕਾਂ ਨੂੰ ਮੇਰੀ ਤੇ ਇਹੋ ਅਪੀਲ ਹੈ ਕਿ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ, ਆ ਕੇ ਆਪਣੀਆਂ ਵੋਟਾਂ ਪਾਉਣ ਤੇ ਬੜਾ ਪੀਸਫੁਲ ਮਾਹੌਲ ਲੋਕਾਂ ਲਈ ਸਿਰਜਿਆ ਹੋਇਆ ਪੁਲਿਸ ਨੇ। ਕਿਸੇ ਵੀ ਡਰ ਤੋਂ, ਕਿਸੇ ਭੈ ਭੀਤ ਤੋਂ ਆ ਕੇ ਅੱਗੇ ਲੋਕਾਂ ਨੂੰ ਆਪਣੀ ਵੋਟ ਜਿਹੜੀ ਉਹ ਪਾਉਣੀ ਚਾਹੀਦੀ ਹੈ।
ਅਮਰਗੜ੍ਹ ਹਲਕੇ ਦੇ ਵਿੱਚ ਤੁਸੀਂ ਮਤਲਬ ਕਿ ਜਿਹੜੇ ਪੁਲਿਸ ਨਿਗਰਾਨ ਦੇ ਇੰਚਾਰਜ ਟੀਮ ਦੇ, ਕਿੱਦਾਂ ਦਾ ਰੁਝਾਨ ਰੱਖ ਲਿਆ, ਕੀ ਮਾਹੌਲ ਹੈ ਇਸ ਟਾਈਮ ਹੁਣ ਦਾ?
ਬਹੁਤ ਵਧੀਆ ਪੋਲਿੰਗ ਚੱਲ ਰਹੀ ਆ। 15% ਪੋਲਿੰਗ ਹੋ ਗਈ ਅਮਰਗੜ੍ਹ ਥਾਣੇ ਦੇ ਏਰੀਏ ਦੇ ਵਿੱਚ। 15% ਪੋਲਿੰਗ ਹੋ ਗਈ ਆ। ਵਧੀਆ ਵਧੀਆ ਚੱਲ ਰਿਹਾ ਹੈਗਾ, ਸਾਰੇ ਵਧੀਆ ਸਿਸਟਮ।
ਕੋਈ ਕਿਸੇ ਅਣਸੁਖਾਵੀ ਘਟਨਾ ਦਾ?
ਕੋਈ ਹਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ। ਸਾਰੇ ਵੋਟਰ ਬੜੇ ਸਿਆਣੇ ਆ, ਵਧੀਆ ਢੰਗ ਨਾਲ ਕੋਆਪਰੇਟ ਕਰਕੇ ਚੱਲਦੇ, ਸਾਰੇ ਵਧੀਆ ਲਾਈਨਾਂ ਲਾ ਕੇ ਵੋਟਾਂ ਪਾ ਰਹੇ ਆ।
ਕਿੱਦਾਂ ਦਾ ਰੁਝਾਨ ਮਿਲ ਰਿਹਾ ਲੋਕਾਂ ਦਾ ਜੀ ਵੋਟਾਂ ਦੇ ਵਿੱਚ?
ਠੀਕ ਹੈ ਜੀ, ਅੱਛਾ ਚੱਲ ਰਿਹਾ।